ਹੁਣ ਜਿਹੜੇ ਡਾਕਟਰ ਨੂੰ ਬਿਮਾਰੀ ਦੇ ਨਹੀਂ ਪਤਾ, ਉਹ ਕਿਵੇਂ ਇਲਾਜ ਕਰ ਦੂਗਾ ਜੀ? ਆਪਾਂ ਉਹਨਾਂ ਡਾਕਟਰਾਂ ਕੋਲੇ ਜਾਈਏ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਬਿਮਾਰੀ ਕੇ ਦਾ ਇਲਾਜ ਕਿਵੇਂ ਕਰੀਦਾ ਹੁੰਦਾ। ਪਿਛਲੇ ਦੋ ਸਾਲ ਤੋਂ ਜੋ ਤੁਸੀਂ ਸਾਡੇ ਤੇ ਜ਼ਿੰਮੇਵਾਰੀ ਲਾਈ ਹੈ, ਅਸੀਂ ਹਰ ਰੋਜ਼ ਲੱਭ ਲੱਭ ਕੇ ਫਾਈਲਾਂ ਲਿਆਉਂਦੇ ਆ ਕਿ ਆਹ ਫਾਈਲ ਕੱਢੋ, ਇਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ, ਕਿੰਨੇ ਸਾਲਾਂ ਦੀ ਦੱਬੀ ਪਈ ਹੈ। ਚਲੋ ਲੋਕਾਂ ਕੋਲੇ ਚੱਲੀਏ, ਚਲੋ ਵਪਾਰੀਆਂ ਕੋਲੇ ਚੱਲੀਏ। ਛੋਟੀਆਂ ਛੋਟੀਆਂ ਮੰਗਾਂ, ਕਿੱਡੀਆਂ ਕੁ ਮੰਗਾਂ, ਕਾਹਦੀ ਇੰਡਸਟਰੀਅਲ ਪਾਲਿਸੀ ਕੀ ਹੈ? ਮੈਂ ਇੰਡਸਟਰੀਅਲ ਪਾਲਿਸੀ ਨੂੰ ਬਹੁਤ ਸੌਖੀ ਕਰ ਰਿਹਾ। ਸਿੱਧਾ ਜਿਹਾ ਕੰਮ ਹੈ, ਤੁਸੀਂ ਕੰਮ ਕਰਨਾ ਹੈ, ਰੈਵਨਿਊ ਦੇਣਾ ਹੈ। ਤੁਸੀਂ ਕੰਮ ਕਰਨ ਵਾਸਤੇ ਤੁਹਾਨੂੰ ਲੋਕ ਚਾਹੀਦੇ ਹੈ, ਲੋਕਾਂ ਨੂੰ ਰੋਜ਼ਗਾਰ ਚਾਹੀਦਾ ਹੈ। ਮੈਂ ਲੋਕ ਤੁਹਾਨੂੰ ਪ੍ਰੋਵਾਈਡ ਕਰਾਵਾਂ, ਪੜ੍ਹੇ ਲਿਖੇ ਮੁੰਡੇ ਕੁੜੀਆਂ, ਉਹਨਾਂ ਦੀ ਡਿਗਰੀ ਮੁਤਾਬਕ ਤੁਸੀਂ ਉਹਨਾਂ ਨੂੰ ਆਪਦੀ ਫੈਕਟਰੀ 'ਚ ਕੰਮ ਦਿਓ, ਮੈਨੂੰ ਰੈਵਨਿਊ ਦਿਓ। ਉਸ ਰੈਵਨਿਊ ਨਾਲ ਮੈਂ ਲੋਕਾਂ ਨੂੰ ਸਕੂਲ ਦੇਵਾਂ, ਮੈਂ ਲੋਕਾਂ ਨੂੰ ਹਸਪਤਾਲ ਦੇਵਾਂ, ਮੈਂ ਲੋਕਾਂ ਨੂੰ ਸੜਕਾਂ ਦੇਵਾਂ, ਮੈਂ ਬਿਜਲੀ ਫ੍ਰੀ ਦੇਵਾਂ। ਆ ਐਂਟੀ ਕਲੌਕ ਸਰਕਲ ਹੈ ਇੱਕ ਬਸ।